Welcome ਹੈ ਵੀਰੇ moga sale kabootar 'ਚ। ਜਿੱਦਾਂ ਕਿ ਵੀਰੇ ਤੁਹਾਨੂੰ ਹਰੇਕ ਵਾਰੀ ਸ਼ੌਂਕ ਕਰਾਈਦਾ ਮੇਰਾ ਵੀਰ, ਅੱਜ ਫੇਰ ਤੁਹਾਡੇ ਵਾਸਤੇ ਦੋ ਜੋੜੇ ਕੱਢੇ ਆ ਮੇਰਾ ਵੀਰ। ਠੀਕ ਹੈ, ਕਾਫੀ ਟਾਈਮ ਹੋ ਗਿਆ ਵੀਡੀਓ ਨਹੀਂ ਲਾ ਰਹੇ ਸੀ ਤੇ ਵੀਰੇ ਕਾਫੀ ਵੀਰਾਂ ਦਾ ਮੈਸੇਜ ਵੀ ਆ ਰਿਹਾ ਕਿ ਸੋਢੀ ਵੀਰ, ਕੀ ਗੱਲ ਵੀਡੀਓ ਨਹੀਂ ਲਾ ਰਹੇ? ਠੀਕ ਹੈ ਵੀਰੇ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀਰੇ, ਨਹੀਂ ਚੀਜ਼ ਹੈਗੀ ਤੇ ਨਹੀਂ ਪਾਣੀ, ਤਸੱਲੀ ਬਖਸ਼ ਪਾਣੀ ਹੈ। ਜੇ ਹੈਗੀ ਹੈ ਤੇ ਤਸੱਲੀ ਬਖਸ਼ ਪਾਣੀ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਹਰੇਕ ਬੰਦਾ ਪਤਾ ਨਹੀਂ ਕਿਵੇਂ ਕਮਾਉਂਦਾ ਪੈਸੇ, ਕਿਵੇਂ ਨਹੀਂ ਕਮਾਉਂਦਾ। ਮੈਂ ਤੁਹਾਨੂੰ ਅੱਗੇ ਵੀ ਵੀਡੀਓ ਦੇ ਵਿੱਚ ਜ਼ਿਕਰ ਕਰਦਾ ਹੁੰਦਾ, ਮੈਂ ਇਹ ਨਹੀਂ ਕਹਿੰਦਾ ਵੀਰੇ ਅਸੀਂ ਬਹੁਤ ਚੰਗੇ ਆ ਜਾਂ ਬਹੁਤ ਵੱਡੇ ਖਿਡਾਰੀ ਬੰਦੇ ਹੈਗੇ ਆ, ਠੀਕ ਹੈ, ਪਰ ਮੈਨੂੰ ਇਹ ਹੁੰਦਾ ਕਿ ਵੀਰੇ ਜਿਹਦੇ ਬੰਦੇ ਕੋਲ ਚੀਜ਼ ਜਾਵੇ, ਤਸੱਲੀ ਬਖਸ਼ ਜਾਵੇ, ਉਹੋ ਜਿਹੀ ਚੀਜ਼ ਨਾ ਜਾਵੇ। ਠੀਕ ਹੈ ਵੀਰੇ, ਕਾਫੀ ਬੰਦਿਆਂ ਵਾਸਤੇ ਅਸੀਂ ਵੀ ਮਾੜੇ ਹੈਗੇ ਆ, ਪਰ ਆਪਦੇ ਵੱਲੋਂ ਇਹੀ 100% ਕੋਸ਼ਿਸ਼ ਕਰੀਦੀ ਕਿ ਚੰਗੀ ਚੀਜ਼ ਦਿੱਤੀ ਜਾਵੇ। ਅੱਜ ਹੁਣ ਇੱਕ ਇਹ ਸਿੰਗਲ ਜੋੜਾ ਰਾਜਨ ਵਾਲਿਆਂ ਚੋਂ ਕੱਢਿਆ ਚਿੱਟੀਆਂ ਅੱਖਾਂ ਦੇ ਵਿੱਚ। ਜੇ ਨਸਲ ਦੀ ਗੱਲ ਕੀਤੀ ਜਾਵੇ, ਜੇ ਨਸਲ ਹੈ ਤੇ ਨਸਲ ਹੀ ਦੱਸਣੀ ਹੈ, ਇਹ ਨਹੀਂਗਾ ਕਿ ਹੈ ਕੁਛ ਹੈ ਤੇ ਦੱਸਣਾ ਕੁਛ ਹੈ। ਇੱਕ ਰਾਜਨ ਵਾਲਿਆਂ ਚੋਂ ਜੋੜਾ ਕੱਢਿਆ, ਇੱਕ ਬਿੰਦਰ ਵਾਲਿਆਂ ਚੋਂ ਜੋੜਾ ਕੱਢਿਆ। ਬਿੰਦਰ ਵਾਲਿਆਂ ਚੋਂ ਅੱਜ ਜੋੜਿਆਂ ਦਾ ਸ਼ੌਂਕ ਕਰਾਵਾਂਗਾ ਤੁਹਾਨੂੰ। ਕਾਫੀ ਵੀਰਾਂ ਦੀ ਡਿਮਾਂਡ ਰਹਿੰਦੀ ਬਿੰਦਰ ਵਾਲੇ ਕਬੂਤਰਾਂ ਚੋਂ। ਲਾਲ ਚੀਨੇ ਕਬੂਤਰ ਦਿਖਾਵਾਂਗਾ ਬਿੰਦਰ ਵਾਲਿਆਂ ਚੋਂ। ਇੱਕ ਇਹ ਰਾਜਨ ਵਾਲਿਆਂ ਚੋਂ ਜੋੜਾ ਸ਼ੌਂਕ ਕਰਾਉਣ ਲੱਗਾ ਮੈਂ ਤੁਹਾਨੂੰ। ਠੀਕ ਹੈ ਜੀ, ਇਹ ਵੀਡੀਓ ਦਾ ਸ਼ੌਂਕ ਕਰੋ ਮੇਰਾ ਵੀਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਮੇਰਾ ਵੀਰ। ਲੋ ਮੇਰਾ ਵੀਰ, ਚਿੱਟੀਆਂ ਅੱਖਾਂ ਦੇ ਵਿੱਚ ਜੋੜਾ ਐਨ ਤਸੱਲੀ ਬਖਸ਼ ਮੇਰਾ ਵੀਰ। ਔਰ ਸਭ ਤੋਂ ਵੱਡੀ ਗੱਲ ਹੈ ਵੀਰੇ, ਚਾਰ ਘਰਾਂ ਦੇ ਵੀ ਬੱਚੇ ਰੁਕਦੇ ਇਹਨਾਂ ਦੇ। ਠੀਕ ਹੈ, ਚਿੱਟੀਆਂ ਅੱਖਾਂ ਦੇ ਵਿੱਚ ਕਾਲੀਆਂ ਨੋਕਾਂ ਮੇਰਾ ਵੀਰ, ਭੂਰੀਆਂ ਨੋਕਾਂ, ਕਾਲੀਆਂ ਨੋਕਾਂ ਮੇਰਾ ਵੀਰ। ਸ਼ੌਂਕ ਕਰ ਲਓ ਮੇਰਾ ਵੀਰ ਜੋੜੇ ਦੀ, ਤਸੱਲੀ ਬਖਸ਼ ਜੋੜਾ ਮੇਰਾ ਵੀਰ। ਔਰ ਮੇਨ ਗੱਲ ਹੈ ਵੀਰੇ, ਬੇਨਤੀ ਇਹ ਹੈ, ਵੀਡੀਓ ਪੂਰੀ ਦੇਖਿਓ, ਸਕਿਪ ਕਰਕੇ ਨਾ ਦੇਖਿਓ ਮੇਰਾ ਵੀਰ, ਵੀਡੀਓ ਪੂਰੀ ਦੇਖਿਓ, ਪੂਰੇ ਮਜ਼ਾ ਆਏਗਾ ਕਿ ਚੀਜ਼ ਵਾਕਈ ਕੋਈ ਤਸੱਲੀ ਬਖਸ਼ ਹੈਗੀ ਹੈ। ਕਿਉਂਕਿ ਚੈਨਲ YouTube ਤੇ ਬਹੁਤ ਹੋ ਗਏ ਆ, ਹਰੇਕ ਬੰਦਾ ਨਸਲ ਦੱਸਣ ਲੱਗ ਪਿਆ, ਠੀਕ ਹੈ, ਪਰ ਨਸਲ ਦੱਸਣ ਵਾਸਤੇ ਵੀ ਜੁਰਤ ਰੱਖਣੀ ਪੈਂਦੀ ਵੀਰੇ। ਇਹ ਨਹੀਂ ਹੈ ਕਿ ਆਪਾਂ ਹੁੰਦਾ ਕੁਛ ਹੈ ਤੇ ਦੱਸੀ ਕੁਛ ਜਾਈਏ ਮੇਰਾ ਵੀਰ। ਠੀਕ ਹੈ, ਨਸਲ ਉਹੀ ਬੰਦਾ ਦੱਸ ਸਕਦਾ ਜਿਹਦੇ ਕੋਲ ਚੀਜ਼ ਹੈਗੀ ਹੈ ਜਾਂ ਜਿਹਨੇ ਹੰਢਾਈ ਹੈ। ਠੀਕ ਹੈ ਵੀਰੇ, ਕਬੂਤਰਾਂ ਦੀਆਂ ਸ਼ਕਲਾਂ ਅਕਲਾਂ ਤਾਂ ਇੱਕੋ ਨਾਲ ਦੀਆਂ ਹੀ ਹੁੰਦੀਆਂ ਮੇਰਾ ਵੀਰ। ਹੁਣ ਤੁਹਾਨੂੰ ਇਹਨਾਂ ਦਾ ਇੱਕ ਇੱਕ ਕਰਕੇ ਅੱਖਾਂ ਦਾ ਪੰਜਿਆਂ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ। ਵੀਡੀਓ ਪੂਰੀ ਦੇਖਿਓ, ਸਕਿਪ ਕਰਕੇ ਨਾ ਦੇਖਿਓ ਮੇਰਾ ਵੀਰ, ਕਿਉਂਕਿ ਪੂਰੀ ਵੀਡੀਓ ਵੇਖਣ ਲੱਗਿਆ ਪਤਾ ਲੱਗ ਜਾਂਦਾ ਤਸੱਲੀ ਬਖਸ਼ ਕੀ ਚੀਜ਼ ਹੈਗੀ ਕੀ ਨਹੀਂ। ਹੁਣ ਇੱਕ ਇੱਕ ਕਰਕੇ ਇਹਨਾਂ ਦਾ ਅੱਖਾਂ ਦੇ ਪੰਜਿਆਂ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਰੋ ਕਬੂਤਰ ਦਾ ਸ਼ੌਂਕ ਮੇਰਾ ਵੀਰ। ਚਿੱਟੀਆਂ ਅੱਖਾਂ ਦੇ ਵਿੱਚ ਕਬੂਤਰ ਹੈ, ਹਲਕੇ ਹਲਕੇ ਲੌਂਗ ਹੈ ਮੇਰਾ ਵੀਰ, ਬਰਾਊਨ ਲੌਂਗ ਹੈ ਇਹਦੇ, ਠੀਕ ਹੈ ਜੀ, ਭੂਰੇ ਲੌਂਗ ਹੈ ਇਹਦੇ ਸਿਰ ਤੇ, ਔਰ ਜਿਹੋ ਜਿਹੀ ਨੋਕ ਹੈ ਉਹੋ ਜਿਹਾ ਹੀ ਲੌਂਗ ਹੈ ਇਹਦੇ। ਪੂਰੇ ਤਸੱਲੀ ਬਖਸ਼ ਜੋੜਾ ਮੇਰਾ ਵੀਰ, ਠੀਕ ਹੈ ਜੀ। ਇਹ ਇਹਦੇ ਕਲਫ ਲੱਗੀ ਹੋਈ ਹੈ, ਇਹ ਕਲਫ ਲੱਗੀ ਹੈ, ਸਿਰ ਤੇ ਚੁੱਟ ਹੈਗੇ ਆ ਮੇਰਾ ਵੀਰ, ਜਿਹੋ ਜਿਹੀ ਨੋਕ ਹੈ ਉਹੋ ਜਿਹੇ ਚੁੱਟ ਹੈ ਇਹਦੇ ਸਿਰ ਤੇ, ਠੀਕ ਹੈ ਮੇਰਾ ਵੀਰ। ਆ ਲੋ, ਆਹ ਪੱਲਾ ਚੈੱਕ ਕਰਿਓ ਮੇਰਾ ਵੀਰ, ਠੀਕ ਹੈ, ਪੱਲਾ ਦੇਖੋ ਤੁਸੀਂ ਕਿਆ ਨਿੱਗਰ quality ਦੇ ਵਿੱਚ ਹੈ।
ਪੂਰਾ ਤਸੱਲੀ ਬਖਸ਼ ਜੋੜਾ। ਮੈਂ ਤੁਹਾਨੂੰ ਫੇਰ ਵੀਰੇ ਬੇਨਤੀ ਕਰ ਰਿਹਾ, ਦੋ ਜੋੜੇ ਲਾਏ ਦੇ ਆ ਵੀਰੇ, ਸਾਹਮਣੇ ਆ ਕੇ ਵੀਡੀਓ ਲਾਈ ਦੀ ਹੈ ਵੀਰੇ। ਇਹ ਨਹੀਂ ਕਿ ਬੋਲੀ ਚੱਲੋ, ਪਿੱਛੇ ਪਿੱਛੇ ਬੋਲੀ ਚੱਲੋ, ਜੋ ਮਰਜ਼ੀ। ਸਾਹਮਣੇ ਆ ਕੇ ਵੀਡੀਓ ਲਾਈ ਦੀ ਹੈ ਕਿ ਅਗਲੇ ਨੂੰ ਵੀ ਕੋਈ ਸਮਝ ਆਵੇ ਕਿ ਵਾਕਈ ਜੈਨੂਅਨ ਬੰਦਾ ਵੀਡੀਓ ਪਾ ਰਿਹਾ, ਕਿੱਦਾਂ ਕਿੱਦਾਂ ਨਹੀਂ। ਠੀਕ ਹੈ ਵੀਰੇ, ਚੈੱਕ ਕਰੋ ਮੇਰਾ ਵੀਰ। ਨਾ ਆਪਾਂ ਸ਼ਾਮਾਂ ਦੁਪਹਿਰਾਂ ਦੀਆਂ ਗਰੰਟੀਆਂ ਦਈ ਦੀਆਂ, ਨਾ ਸਾਡੇ ਕੋਲ ਹੁੰਦੀਆਂ। ਪੰਜੇ ਦੇਖਿਓ ਹੁਣ ਇਹਦੇ, ਲਓ ਜੀ, ਇੱਕਦਮ ਲਾਲ ਸੁਰਖ ਪੰਜੇ ਔਰ ਜਿਹੋ ਜਿਹੀ ਨੋਕ ਹੈ ਉਹੋ ਜਿਹੀਆਂ ਨੁੰਦਰਾਂ ਮੇਰਾ ਵੀਰ। ਸਭ ਤੋਂ ਵੱਡੀ ਗੱਲ ਮਿਸ ਦਾ ਪਤਾ ਲੱਗ ਜਾਂਦਾ ਇੱਥੋਂ, ਮਿਸ ਤਾਂ ਨਹੀਂ ਕਬੂਤਰ। ਨੁੰਦਰਾਂ ਚੈੱਕ ਕਰੋ। ਠੀਕ ਹੈ ਵੀਰੇ, ਜੋ ਚੀਜ਼ ਹੋਏਗੀ ਵੀਰੇ ਉਹੀ ਚੀਜ਼ ਦੱਸਣੀ। ਮੈਂ ਤੁਹਾਨੂੰ ਅੱਗੇ ਵੀ ਕਿਹਾ, ਇਹ ਨਹੀਂ ਚੀਜ਼ ਕਿ ਹੋਣਾ ਕੁਛ ਹੈ ਤੇ ਦੱਸਣਾ ਕੁਛ ਹੈ ਮੇਰਾ ਵੀ। ਲੋ ਵੀਰੇ, ਜੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਨਸਲ ਨਸਲ ਕਰੀ ਦੀ ਹੈ ਤੇ ਨਸਲ ਦੀ ਵੀ ਜੁਰਤ ਵੀ ਰੱਖੀ ਦੀ ਹੈ ਕਿ ਹੈਗੀ ਇਹ ਚੀਜ਼ ਕੋਈ ਕਿ ਨਹੀਂ ਹੈਗੀ ਮੇਰਾ ਵੀ। ਲੋ ਵੀਰੇ, ਵੀਡੀਓ ਤਾਂ ਨਹੀਂ ਪਾ ਰਹੇ ਸੀਗੇ ਕਿ ਕਬੂਤਰਾਂ ਦੀ, ਕਾਫੀ ਲੋਕਾਂ ਦੇ ਕਬੂਤਰਾਂ ਨੂੰ ਬਿਮਾਰੀ ਚੱਲ ਰਹੀ ਸੀਗੀ, ਤਾਂ ਨਹੀਂ ਕਰਕੇ ਵੀਡੀਓ ਪਾ ਰਹੇ ਸੀਗੇ। ਠੀਕ ਹੈ ਮੇਰਾ ਵੀਰ, ਕੁਆਲਿਟੀ ਚੈੱਕ ਕਰ ਲਓ ਜੋੜੇ ਦੀ, ਐਨ ਤਸੱਲੀ ਬਖਸ਼ ਜੋੜਾ। ਹੁਣ ਕਬੂਤਰੀ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਚਲੋ ਚੈੱਕ ਕਬੂਤਰੀ ਦੀ ਕੁਆਲਿਟੀ। ਲੋ ਮੇਰਾ ਵੀਰ, ਦੇਖੋ, ਹੈਗੀ ਬੰਬ ਕੁਆਲਿਟੀ ਮੇਰਾ ਵੀਰ। ਜੋ ਚੀਜ਼ ਹੈਗੀ ਵੀਰੇ ਉਹੀ ਚੀਜ਼ ਦੱਸਣੀ, ਮੈਂ ਫੇਰ ਦੁਬਾਰਾ ਤੋਂ ਤੁਹਾਨੂੰ ਬੇਨਤੀ ਕਰ ਰਿਹਾ। ਠੀਕ ਹੈ ਮੇਰਾ ਵੀਰ, ਕੁਆਲਿਟੀ ਚੈੱਕ ਕਰੋ ਕਬੂਤਰੀ ਦੀ। ਲੋ ਜੀ, ਕਬੂਤਰੀ ਨੇ ਆਂਡੇ ਰੱਖੇ ਹੋਏ ਸੀਗੇ ਪਰ ਆਂਡੇ ਆਪਾਂ ਸਿੱਟ ਤੇ। ਲੋ ਵੀਰੇ, ਅੱਖ ਦੀ ਕੁਆਲਿਟੀ ਦੇਖੋ। ਇਹ ਜ਼ਰੂਰੀ ਨਹੀਂ ਕਿ ਵੀਰੇ ਧੁੱਪ ਕਰਕੇ ਹੈ, ਪਰ ਆਪਾਂ ਨੋਰਮਲ ਵੀਡੀਓ ਬਣਾਈ ਦੀ ਹੈ। ਠੀਕ ਹੈ, ਕੋਈ ਫਿਲਟਰ ਨਹੀਂ ਲਾਈਦਾ, ਕੋਈ ਕੁਛ ਨਹੀਂ ਹੈ। ਨੋਕ ਦੇਖੋ ਤੁਸੀਂ, ਇੱਕਦਮ ਪਤਲੇ ਸਰੀਰ ਦੀ ਕਬੂਤਰੀ ਹੈ। ਜਿਹੋ ਜਿਹੇ ਲੌਂਗ ਕਬੂਤਰ ਦੇ ਆ ਉਹੋ ਜਿਹੇ ਕਬੂਤਰੀ ਦੇ ਆ। ਠੀਕ ਹੈ ਮੇਰਾ ਵੀਰ, ਕਾਲੀਆਂ ਪਲਕਾਂ, ਪਲਕਾਂ ਚੈੱਕ ਕਰੋ, ਜਮਾਂ ਕਾਲੀਆਂ ਸ਼ਾਹ ਪਲਕਾਂ। ਠੀਕ ਹੈ ਮੇਰਾ ਵੀਰ, ਤਸੱਲੀ ਬਖਸ਼ ਜੋੜੇ ਆ, ਤਸੱਲੀ ਬਖਸ਼। ਲੋ ਮੇਰਾ ਵੀਰ, ਤੇ ਮੇਰੇ ਵੀਰ ਬਸ ਬੇਨਤੀ ਤੁਹਾਡੇ ਇਹੀ ਹੈ ਚਰਨਾਂ 'ਚ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ, ਜਿਹੜੇ ਵੀਰ ਆਪਾਂ ਨੂੰ ਪਿਆਰ ਕਰਨ ਵਾਲੇ। ਕਬੂਤਰੀ ਇਹ ਕੱਟ ਕੀਤੀ ਹੋਈ ਹੈ। ਠੀਕ ਹੈ ਵੀਰੇ, ਇਹ ਕਬੂਤਰੀ ਕੱਟ ਕੀਤੀ ਹੋਈ ਹੈ। ਲੋ ਜੀ, ਕਬੂਤਰੀ ਕੱਟ ਕਰ ਲਈ ਸੀਗੀ। ਚੀਜ਼ ਥੋੜੀ ਲਾਣੀ ਪਰ ਵੀਰੇ ਤਸੱਲੀ ਬਖਸ਼ ਲਾਣੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ, ਜਿੰਨੀ ਕੁ ਚੀਜ਼ ਦੀ ਸਮਝ ਆਂਦੀ ਓਨੀ ਕੁ ਚੀਜ਼ ਹੀ ਲਾਣੀ। ਖੜ ਜਾ ਪੁੱਤ ਓਏ, ਪੂਰਾ ਜ਼ੋਰ ਮਾਰਦੀ ਕਬੂਤਰੀ। ਲੋ ਵੀਰੇ, ਕਰੋ ਚੈੱਕ ਕੁਆਲਿਟੀ। ਠੀਕ ਹੈ ਵੀਰੇ, ਕਰੋ ਤਸੱਲੀ ਬਖਸ਼ ਜੋੜਾ। ਨੈਕਸਟ ਜੋੜੇ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਨੈਕਸਟ ਜੋੜੇ ਦਾ ਸ਼ੌਂਕ ਕਰੋ ਮੇਰਾ ਵੀਰ। ਬਿੰਦਰ ਕੇ ਵਾਲਿਆਂ ਦੇ ਵਿੱਚੋਂ ਹੈ ਜੋੜਾ ਮੇਰਾ ਵੀਰ। ਠੀਕ ਹੈ ਜੀ, ਕੁਆਲਿਟੀ ਚੈੱਕ ਕਰ ਲਓ ਜੋੜੇ ਦੀ। ਲੋ ਮੇਰਾ ਵੀਰ, ਕਰੋ ਸ਼ੌਂਕ। ਚਿੱਟੀਆਂ ਅੱਖਾਂ ਦੀ ਕਬੂਤਰੀ ਹੈ, ਖੱਟੀਆਂ ਅੱਖਾਂ ਦਾ ਕਬੂਤਰ ਹੈ ਮੇਰਾ ਵੀਰ। ਠੀਕ ਹੈ ਵੀਰੇ, ਕਰੋ ਕੁਆਲਿਟੀ ਚੈੱਕ ਮੇਰਾ ਵੀਰ। ਜਿਹੜੇ ਕਿਸੇ ਵੀਰ ਨੂੰ ਸਮਝ ਆਂਦੀ ਹੈ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਜ਼ੂਮ ਘਟਾ ਦਿਓ। ਠੀਕ ਹੈ ਵੀਰੇ, ਲੋ ਜੀ, ਕਰੋ ਸ਼ੌਂਕ ਮੇਰਾ ਵੀਰ। ਆ ਲੋ, ਕਬੂਤਰ ਤਿਲ ਕਟਿਆ ਹੋਇਆ ਮੇਰਾ ਵੀਰ। ਠੀਕ ਹੈ, ਅੱਖ 'ਚ ਕੱਟ ਪੈਂਦਾ ਕਬੂਤਰ ਦੇ। ਸ਼ੌਂਕ ਕਰਾਵਾਂਗਾ ਹੁਣ, ਪੂਰਾ ਮਸਤ ਕਬੂਤਰ ਹੈ ਜੀ। ਠੀਕ ਹੈ ਮੇਰਾ ਵੀਰ, ਜੋੜੇ ਲੱਗੇ ਲਗਾਇਆ ਵੀਰੇ ਜੋੜਾ। ਠੀਕ ਹੈ ਜੀ, ਤੇ ਸ਼ੌਂਕ ਕਰੋ ਮੇਰਾ ਵੀਰ। ਹੁਣ ਇੱਕ ਇੱਕ ਕਰਕੇ ਇਹਨਾਂ ਦਾ ਅੱਖਾਂ ਦੇ ਪੰਜਿਆਂ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਤਿਲ ਕਟਿਆ ਕਬੂਤਰ ਹੈ ਵੀਰੇ।
ਠੀਕ ਹੈ ਜੀ, ਹਲਕਾ ਫੁਲਕਾ ਝਾੜ 'ਚ ਪਿਆ ਹੋਇਆ ਕਬੂਤਰ। ਲਓ ਜੀ, ਕਰੋ quality ਚੈੱਕ। ਇਹ ਪੱਲਾ ਦੇਖਿਓ ਇਹਦਾ। ਲਓ ਵੀਰੇ, ਪੱਲਾ ਚੈੱਕ ਕਰੋ। ਠੀਕ ਹੈ, ਕਰੋ quality ਚੈੱਕ ਮੇਰਾ ਵੀਰ। ਇਹ ਆ ਲਓ ਮੇਰਾ ਵੀਰ, ਤਸੱਲੀ ਬਖਸ਼ ਜੋੜੇ ਆ ਮੇਰਾ ਵੀਰ, ਦੋਨੋਂ ਦੇ ਦੋਨੋਂ ਜੋੜੇ। ਇਹ ਪੁਰਾਣੇ ਰੰਗ ਲੱਗੇ ਹੋਏ ਕਬੂਤਰ ਦੇ। ਠੀਕ ਹੈ ਜੀ, ਹਲਕਾ ਫੁਲਕਾ ਝਾੜ ਚ ਕਬੂਤਰ। ਆ ਲਓ ਵੀਰੇ, ਕਰੋ ਚੈੱਕ। ਠੀਕ ਹੈ ਜੀ, ਕਰੋ ਤਸੱਲੀ ਬਖਸ਼ ਜੋੜਾ ਮੇਰਾ ਵੀਰ। ਆ ਲਓ ਵੀਰੇ, ਪੰਜੇ ਚੈੱਕ ਕਰੋ ਇਹਦੇ। ਇਹ ਪਲਾਸਟਿਕ ਦੀ ਠੱਲ ਪਾਈ ਹੋਈ ਪੈਰ ਦੇ ਵਿੱਚ। ਠੀਕ ਹੈ ਵੀਰੇ, ਪਲਾਸਟਿਕ ਦੀ ਠੱਲ ਪਾਈ ਹੋਈ ਹੈ। ਤੇ ਮੈਂ ਵੀਰੇ ਫੇਰ ਬੇਨਤੀ ਇਹੀ ਤੁਹਾਨੂੰ ਕਹਿ ਰਿਹਾ, ਵੀਡੀਓ ਪੂਰੀ ਦੇਖਿਓ ਵੀਰੇ, ਤਾਂ ਹੀ ਸਮਝ ਆਉਂਦੀ ਹੈ। ਆ ਲਓ ਮੇਰਾ ਵੀਰ, ਚੈੱਕ ਕਰੋ ਵੀਰੇ। ਠੀਕ ਹੈ ਵੀਰੇ, ਕਰੋ ਸ਼ੌਂਕ। ਹੁਣ ਕਬੂਤਰੀ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਰੋ ਚੈੱਕ, ਕਬੂਤਰੀ ਦੀ quality ਚੈੱਕ ਕਰੋ ਵੀਰੇ। ਫੁੱਲ ਬਟਾ ਫੁੱਲ ਗਰਮ ਕਬੂਤਰੀ ਹੈ ਮੇਰਾ ਵੀਰ। ਠੀਕ ਹੈ ਜੀ, ਆ ਲਓ, ਕਰੋ ਸ਼ੌਂਕ। ਲੋ ਵੀਰੇ, ਪੱਲੇ ਚੈੱਕ ਕਰੋ ਇਹਦੇ। ਇਹ ਆ ਲੋ ਮੇਰਾ ਵੀਰ, ਪੱਲੇ ਦੇਖੋ, ਪੱਲੇ ਦੇਖੋ ਵੀਰੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਹੈ ਔਰ ਫੁੱਲ ਬਟਾ ਫੁੱਲ ਨਿੱਗਰ quality ਹੈ। ਚੈੱਕ ਕਰੋ ਮੇਰਾ ਵੀਰ। ਠੀਕ ਹੈ ਵੀਰੇ, ਇੱਕ ਪੱਲੇ ਹੁੰਦੇ ਨਾ, ਗੈਪ ਹੁੰਦਾ ਹੈ। ਦੇਖੋ ਵੀਰੇ, ਕੋਈ ਪੂਰਾ ਪੱਲਾ ਖੋਲ੍ਹਿਆ ਹੈ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਹੈ। ਠੀਕ ਹੈ, ਆਰਾਮ ਨਾਲ ਵੀਡੀਓ ਦਿਖਾਈ ਦੀ ਹੈ ਵੀਰੇ, ਕਾਹਲੀ ਨਹੀਂ ਕਰੀਦੀ ਕਿ ਅਗਲੇ ਨੂੰ ਸਮਝ ਆਵੇ ਜਿਹਨੇ ਪੈਸੇ ਲਾਣੇ ਮੇਰਾ ਵੀਰ। ਆ ਲਓ ਜੀ, ਲੋ ਵੀਰੇ, ਪੱਲਾ ਚੈੱਕ ਕਰੋ। ਠੀਕ ਹੈ ਵੀਰੇ, ਆਪਦੇ ਵੱਲੋਂ ਇਹੀ ਸ਼ੌਂਕ ਹੁੰਦਾ ਵੀਰੇ ਕਿ ਅਗਲੇ ਨੂੰ ਜਿਹਦੇ ਕੋਲ ਵੀ ਜਾਣਾ ਤਸੱਲੀ ਬਖਸ਼ ਚੀਜ਼ ਜਾਵੇ। ਕਰੋ quality ਚੈੱਕ ਮੇਰਾ ਵੀਰ। ਠੀਕ ਹੈ ਜੀ, ਆ ਲਓ ਵੀਰੇ, ਕਰੋ ਸ਼ੌਂਕ। ਲਓ ਜੀ, ਠੀਕ ਹੈ ਵੀਰੇ, ਪੰਜਿਆਂ ਦਾ ਸ਼ੌਂਕ ਕਰਾਨਾ। ਆ ਲਓ ਜੀ, ਪੰਜੇ ਚੈੱਕ ਕਰੋ। ਠੀਕ ਹੈ ਵੀਰੇ, ਜੋੜਿਆਂ ਦਾ ਹੁਣ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਣ ਲੱਗਾ ਦੋਨਾਂ ਦਾ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਰੋ ਤਸੱਲੀ ਬਖਸ਼ ਜੋੜੇ ਆ, ਕਰੋ ਲੈਂਥਾਂ ਚੈੱਕ ਕਬੂਤਰਾਂ ਦੀਆਂ। ਚੱਲ ਜਾ। ਠੀਕ ਹੈ ਵੀਰੇ, ਕਰੋ ਦੇਖੋ ਵੀਰੇ, body structure check ਕਰੋ, ਦੇਖੋ ਕਿਵੇਂ ਸੱਪ ਵਾਂਗੂ ਖੜਦੇ ਮੇਰਾ ਵੀਰ ਕਬੂਤਰ। ਵੀਰੇ, ਨਸਲ ਨਸਲ ਕਰੀਦੀ ਹੈ। ਮੈਂ ਤੁਹਾਨੂੰ ਅੱਗੇ ਵੀ ਕਿਹਾ, ਜੇ ਪੱਲੇ ਕੁਛ ਹੈਗਾ ਤੇ ਬੋਲੀਦਾ, ਐਵੇਂ ਨਹੀਂ ਬੋਲੀਦਾ ਮੇਰਾ ਵੀਰ। ਜੇ ਨਹੀਂ ਵੀਡੀਓ ਹੈਗੀ ਸੀ ਤੇ ਨਹੀਂ ਪਾ ਰਹੇ ਸੀ, ਜੇ ਹੈਗੀ ਹੈ ਤੇ ਤਸੱਲੀ ਬਖਸ਼ ਚੀਜ਼ ਪਾਣੀ ਹੈ। ਠੀਕ ਹੈ, ਬਾਕੀ ਵੀਰੇ ਹਰੇਕ ਬੰਦੇ ਦੀ ਆਪਦੀ ਚੁਆਇਸ ਹੈ, ਹਰੇਕ ਬੰਦੇ ਦੀ ਆਪਦੀ ਹੁੰਦੀ ਹੈ ਬੰਦੇ ਦੀ ਵੇਖਣੀ ਕਰਨੀ ਮੇਰਾ ਵੀਰ। ਠੀਕ ਹੈ, ਹਰੇਕ ਬੰਦੇ ਵਾਸਤੇ ਆਪਾਂ ਚੰਗੇ ਨਹੀਂ ਬਣ ਸਕਦੇ ਤੇ ਹਰੇਕ ਵਾਸਤੇ ਆਪਾਂ ਮਾੜੇ ਨਹੀਂ ਬਣ ਸਕਦੇ। ਠੀਕ ਹੈ ਮੇਰਾ ਵੀਰ, ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਦੇ ਵੱਲੋਂ ਤਸੱਲੀ ਬਖਸ਼ ਜੋੜਾ ਦਿੱਤੇ ਆ। ਦੇਖੋ ਖੜਤ ਦੇਖੋ ਤੁਸੀਂ ਰਾਜਨ ਵਾਲੇ ਜੋੜੇ ਦੀ। ਲਓ ਦੇਖੋ ਮੇਰਾ ਵੀਰ, ਬਣਦੀ ਗੱਲ ਮੇਰਾ ਵੀਰ।
ਠੀਕ ਹੈ ਮੇਰਾ ਵੀਰ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀਰੇ, ਥੋੜੀ ਚੀਜ਼ ਪਾਈਏ, ਇੱਕ ਜੋੜਾ ਪਾਈਏ ਚਾਹੇ ਦੋ ਪਾਈਏ, ਪਰ ਚੀਜ਼ ਉਹ ਪਾਣੀ ਹੈ ਜਿਹੜੀ ਅਗਲੇ ਨੂੰ ਵੀ ਸਮਝ ਆਂਦੀ ਹੋਵੇ ਤੇ ਆਪ ਨੂੰ ਵੀ ਸਮਝ ਆਂਦੀ ਹੋਵੇ। ਠੀਕ ਹੈ ਮੇਰਾ ਵੀਰ, ਕਿਉਂਕਿ ਅੱਜ ਦੀ ਡੇਟ 'ਚ ਹਰੇਕ ਬੰਦਾ ਪਤਾ ਨਹੀਂ ਕਿਵੇਂ ਪੈਸੇ ਵਿਚਾਰਾ ਕਮਾ ਰਿਹਾ, ਕਿਵੇਂ ਨਹੀਂ। ਆਪਦੇ ਵਰਗੇ ਹੀ ਘਰ ਹੁੰਦੇ ਆ ਮੇਰਾ ਵੀਰ ਸਾਰਿਆਂ ਦੇ। ਠੀਕ ਹੈ ਵੀਰੇ, ਕੁਆਲਿਟੀ ਚੈੱਕ ਕਰ ਲਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਚਰਨਾਂ ਤੁਹਾਡੇ 'ਚ ਬੇਨਤੀ ਇਹੀ, ਤੁਹਾਡੇ ਕਰਕੇ ਹੀ ਅੱਜ ਆਪਾਂ ਇੱਥੇ ਆ ਮੇਰਾ ਵੀਰ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਠੀਕ ਹੈ ਵੀਰੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਖਾਸ ਕਰਕੇ ਵੀਰ ਉਹ ਜਿਹੜੇ ਵੀਰ ਆਪਣੇ ਕੋਲ WhatsApp ਤੇ ਵੀਡੀਓ ਮੰਗਦੇ ਆ। ਠੀਕ ਹੈ ਮੇਰਾ ਵੀਰ, ਤੇ ਜੋ ਚੀਜ਼ ਹੈ ਜੈਨੂਅਨ ਚੀਜ਼ ਦਿਖਾਈ ਦੀ ਹੈ ਮੇਰਾ ਵੀਰ। ਠੀਕ ਹੈ ਵੀਰੇ, ਮਿਲਦੇ ਵੀਰੇ ਨੈਕਸਟ ਵੀਡੀਓ 'ਚ। ਲਵ you ਵੀਰ ਸਾਰਿਆਂ ਨੂੰ ਮੇਰਾ ਵੀਰ।